ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ। ਇੱਕ ਤੁਹਾਨੂੰ ਚੌਥਾ ਸੂਆ ਮੱਝ ਦਿਖਾਵਾਂ, ਚਵਾਈ ਸਾਰੀ ਕਰਕੇ ਦਿਖਾ ਦਿਆਂਗੇ ਵਿੱਚ ਹੀ। ਤੇ ਸਵੇਰ ਦੇ ਆਪਾਂ ਟਾਈਮ ਵੀਡੀਓ ਬਣਾ ਰਹੇ ਆ, 2 ਤਰੀਕ 10ਵਾਂ ਮਹੀਨਾ, 7:16 ਤੇ ਆਪਾਂ ਚਵਾਈ ਇਹਦੀ ਕਰਕੇ ਸ਼ੁਰੂ ਕਰਾਂਗੇ। ਤੇ ਚੌਥਾ ਸੂਆ ਸੂਈ ਸਵਾਈ ਆ, ਕਦੋਂ ਕੁ ਸੂਈ ਆ ਉਹ ਵੀ ਪੁੱਛਾਂਗੇ, ਕਿੰਨਾ ਕੁ ਦੁੱਧ ਬਾਅਦ ਆ ਉਹ ਵੀ ਗੱਲਬਾਤ ਕਰਾ ਦਾਂਗੇ। ਆ ਜਾ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਠੀਕ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
81462 09156।
09156। ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਫੂਲ ਆ ਜੀ।
ਫੂਲ, ਰਾਮਪੁਰਾ ਫੂਲ। ਤੇ ਨੇੜੇ ਆਪਣੇ ਭਾਈ ਰੂਪਾ ਵੱਡਾ ਪਿੰਡ, ਤੇ ਇੱਧਰਲੇ ਪਾਸੇ ਬਰਨਾਲੇ ਜ਼ਿਲ੍ਹੇ ਦਾ ਲਾਸਟ ਪਹਿਲਾ ਪਿੰਡ ਤੇ ਆਪਣਾ ਆ ਗਿਆ ਲਾਸਟ ਤੇ ਹਨਾ, ਬਠਿੰਡੇ ਦਾ ਜੰਗੀਆਣਾ ਆ ਗਿਆ।
ਭਾਈ ਰੂਪਾ ਤੇ
ਤੇ ਵਪਾਰ ਦਾ ਹੀ ਕੰਮ ਆਪਣਾ ਇੱਕ ਅੱਧੀ ਲਿਆਉਣੇ ਹਨ। ਤੇ ਜਿਹੜੀ ਅੱਜ ਆਪਾਂ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ ਬਾਈ?
ਤੀਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 10 ਦਿਨ ਹੋ ਗਏ ਜੀ।
10 ਦਿਨ ਸਹੀ, 22 ਤਰੀਕ ਦੀ ਸੂਈ ਵੀ ਆ।
ਹਾਂਜੀ।
9ਵੇਂ ਮਹੀਨੇ ਦੀ 22 ਨੂੰ ਸੂਈ ਆ।
ਹਾਂਜੀ।
ਤੇ ਦੁੱਧ ਕਿੰਨਾ ਹੁਣ ਰੈਡੀ?
9 ਕਿਲੋ ਜੀ।
9 ਕਿਲੋ। ਚਵਾਈ ਫਿਰ ਸਾਰੀ ਕਰਕੇ ਦਿਖਾ ਦੇਂਗੇ?
ਕਰਕੇ ਜੀ।
ਸੀਲ ਆ ਦੋਨੇ ਟਾਈਮ ਮੈਂ?
ਹਾਂਜੀ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਕੱਦ ਕਾਠ ਫੁੱਲ ਮੰਨਣਾ ਤੁਸੀਂ, ਠੀਕ ਆ ਜੀ, ਛੋਟੀ ਮੰਨ ਕੇ ਨਹੀਂ ਆਉਣਾ, ਵੱਡੇ ਸਾਈਜ਼ ਦੀ ਤੇ ਲੇਵੇ ਫਿੱਟ ਫਾਟ ਦੀ ਆ। ਚਵਾਈ ਤੁਹਾਨੂੰ ਕਰਕੇ ਦਿਖਾ ਦਿਆਂ। ਦੁੱਧ ਜਿੰਨਾ ਹੋਇਆ ਜੈਨੂਅਨ ਗੱਲ ਹੋਊਗੀ, 9 ਕਿਲੋ ਦੁੱਧ ਤੁਸੀਂ ਦੋਨੇ ਟਾਈਮਾਂ ਦਾ ਮਿਣ ਕੇ ਲਿਜਾ ਸਕਦੇ ਹੋ ਇੱਥੋਂ। 10 ਦਿਨ ਸਹੀ ਸੂਈ ਨੂੰ ਅੱਜ ਜੀ। ਕੁਆਲਿਟੀ ਚੰਗੀ ਹੈ, ਕੱਦ ਕਾਠ ਫੁੱਲ ਹੈਗਾ। ਸਾਈਜ਼ ਚੰਗਾ, ਸਾਈਜ਼ 'ਚ ਕੋਈ ਕਮੀ ਨਹੀਂ। ਮਗਰ ਆ ਗਈ ਕੱਟੀ ਇਹਦੇ ਜੀ। ਮੋੜ ਲਿਓ ਵੀਰ, ਐਂਡ ਤਾਈਂ ਵੀਡੀਓ ਸਾਰੀ ਦੇਖ ਲਿਓ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗਾ ਜੀ। ਆਹ ਦੇਖੋ, ਆਹ ਦੇਖੋ, ਸ਼ਾਮ ਨੂੰ ਇਹਦੀ ਚਵਾਈ 6 ਵਜੇ ਦੇ ਹਿਸਾਬ ਨਾਲ ਹੋਈ ਆ। ਹੁਣ ਆਪਾਂ 1 ਘੰਟਾ ਤੇ 15 ਕੁ ਮਿੰਟ ਲੇਟ ਆ ਜੀ। ਤੇ ਛੱਡ ਲਓ ਵੀਰ ਫਿਰ ਬੱਚਾ ਇੱਥੇ। ਬੱਚਾ ਛੱਡਾਂਗੇ ਤੁਹਾਡੇ ਸਾਹਮਣੇ, ਪਸਮਾ ਕੇ ਚਵਾ ਕੇ ਸਾਰੀ ਚਵਾਈ ਕਰਕੇ ਦਿਖਾ ਦਿਆਂਗੇ ਤੇ ਰੇਟ ਪੁੱਛ ਕੇ ਦੱਸ ਦਿਆਂਗੇ। ਆਹ ਦੇਖੋ ਜੀ, ਬੱਚਾ ਚੁੰਗਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚੁੰਗਦਾ, ਤੁਸੀਂ ਦੇਖ ਸਕਦੇ ਹੋ। ਝੋਟੀ ਆ ਗਈ ਆ, ਬੰਨ ਵੀਰੇ। ਥਣ ਭਾਂਡਾ ਪੂਰਾ ਸਾਫ਼, ਚਵਾਈ ਸਾਰੀ ਦੇਖ ਲਿਓ ਪਹਿਲਾਂ। ਆਹ ਦੇਖੋ ਜੀ। ਖਾਲੀ ਬਾਲਟੀ ਦਿਖਾ ਦੀ। ਆਹ ਦੇਖੋ ਜੀ, ਘਰ ਦੇ ਵੀਰੇ ਚਵਾਈ, ਸੀਲ ਸਾਊ ਫੁੱਲ। ਮੂਹਰਲੇ ਥਣਾਂ ਦੀ ਪਹਿਲਾਂ ਚਵਾਈ ਕਰਦੀ। ਆਹ ਦੇਖੋ ਜੀ, ਚੋਣ ਪਸਮਾਂ ਦੀ ਇੱਕ ਨੰਬਰ। ਬਾਕੀ ਇਹ ਲੇਵਾ ਫਿੱਟ ਫਾਟ ਹੀ ਰੱਖੂਗੀ ਜੀ, ਬਾਹਲਾ ਦਿਖਾਵਾ ਜਾਂ ਨਹੀਂ ਦਿਖਾਉਂਦੀ, ਤੇ ਦੁੱਧ ਹੈਗਾ।
ਬਾਕੀ ਦਾ Dhillon dairy farm Bathinda channel ਦੇਖਣ ਆਏ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਨਵੀਂ ਤੋਂ ਨਵੀਂ ਆਪਾਂ ਵੀਡੀਓ ਤੁਹਾਡੇ ਵਾਸਤੇ ਅਪਲੋਡ ਕਰਦੇ ਰਵਾਂਗੇ। ਜਿਹੋ ਜਿਹੀ ਤੁਹਾਡੀ ਮੰਗ ਆ ਉਹੀ ਵੀਡੀਓ ਤੁਹਾਨੂੰ ਮਿਲਦੀ ਰਹੂਗੀ। ਸਾਰੀ ਵੀਡੀਓ ਪਹਿਲਾਂ ਦੇਖਿਆ ਕਰੋ, ਫੇਰ ਫੋਨ ਲਾਇਆ ਕਰੋ, ਕਿਉਂਕਿ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਗਾਂਹ ਵਾਲੀ ਤਸੱਲੀ ਤੁਹਾਡੀ ਰਹਿ ਜਾਂਦੀ ਹੈ, ਕਿਉਂਕਿ ਪੈਸੇ ਤੁਸੀਂ ਦੇਣੇ ਹੁੰਦੇ ਆ ਤੇ ਅਗਲੇ ਨੇ ਪੈਸੇ ਲੈਣੇ ਹੁੰਦੇ ਆ। ਆਪਣਾ ਕੰਮ ਆ ਸਿਰਫ ਤੁਹਾਡੇ ਕੋਲ ਘਰੇ ਬੈਠਿਆਂ ਕੋਲੇ ਵੀਡੀਓ ਪਹੁੰਚਾਉਣਾ, ਉਹ ਪਹੁੰਚਾਉਂਦੇ ਰਵਾਂਗੇ। ਬਾਕੀ ਦੱਸ ਦਿਆ ਕਰੋ ਚੰਗਾ ਮਾੜਾ ਜਿਹੋ ਜਿਹਾ ਵੀ ਹੁੰਦਾ ਕਮੈਂਟ ਕਰਕੇ ਜ਼ਰੂਰ, ਕਿਉਂਕਿ ਤੁਹਾਡਾ ਫਰਜ਼ ਬਣਦਾ ਕਮੈਂਟ ਕਰਨਾ। ਰਾਏ ਆਪਦੀ ਜ਼ਰੂਰ ਦਿਆ ਕਰੋ। ਬਾਕੀ ਸਾਰੀ ਚਵਾਈ ਚੈੱਕ ਕਰ ਲਿਓ, ਫਿਰ ਤੁਹਾਨੂੰ ਰੇਟ ਵੀ ਦੱਸ ਦਿਆਂਗੇ। ਮੂਹਰਲੇ ਥਣਾਂ ਦੀ ਚਵਾਈ ਕੰਪਲੀਟ ਹੋ ਗਈ ਜੀ। 9 ਕਿਲੋ ਬਾਈਆਂ ਨੇ ਦੁੱਧ ਦੇ ਥੱਲੇ ਦੱਸਿਆ, ਉਹ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਆਥਣੇ ਤੁਸੀਂ ਜੇ ਚੋਂਗੇ ਇਹਨੂੰ ਆ ਕੇ 7:30 ਵਜੇ ਸਹੀ, ਤਾਂ ਦੁੱਧ ਇਹ ਸਹੀ ਕੱਢੂਗੀ, ਤੇ ਜੇ ਤੁਸੀਂ 6 ਵਜੇ ਚੋਂਗੇ ਆ ਕੇ ਫਿਰ ਦੁੱਧ ਥੋੜਾ ਬਹੁਤਾ ਘੱਟ ਕੱਢੂਗੀ, ਕਿਉਂਕਿ ਆਪਾਂ ਘੰਟਾ ਸਵਾ ਘੰਟਾ ਲੇਟ ਹੋ ਗਏ ਜੀ। ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਚਵਾਈ ਦੀ ਇੱਕ ਨੰਬਰ, ਮੋਟੀ ਮੋਟੀ ਚਵਾਈ ਆ ਚੰਗੀ, ਪਤਾ ਲੱਗਦਾ ਤੁਹਾਨੂੰ ਆਪ ਨੂੰ ਹੀ ਪਤਾ ਲੱਗਦਾ ਹੋਣਾ, ਵੀਡੀਓ ਦੇ ਵਿੱਚ ਵੀ ਪਤਾ ਲੱਗਦਾ ਵੀ ਚਵਾਈ ਓਕੇ ਆ ਜਮਾ। ਕੱਦ ਕਾਠ ਫੁੱਲ ਆ, ਮਗਰ ਕੱਟੀ ਆ, ਤੇ ਦੁੱਧ ਹੋਰ ਵੀ ਵੱਧ ਸਕਦੀ ਆ। 10 ਕਿਲੋ ਦੁੱਧ ਤੁਹਾਨੂੰ ਖੁੱਲਾ ਪਈ ਜਾਣਾ ਇਹਨੇ। ਕਰ ਲਿਓ ਸਾਰੀ ਚੈੱਕ ਜੀ। ਪੂਰੀ ਪ੍ਰੋਪਰ ਚਵਾਈ, ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ। ਐਂਡ ਤਾਈਂ ਵੀਡੀਓ ਨੂੰ ਬਣੇ ਰਹੋ, ਲਾਸਟ ਦੇ ਵਿੱਚ ਤੁਹਾਨੂੰ ਰੇਟ ਜ਼ਰੂਰ ਦੱਸਾਂਗੇ ਇਹਦਾ। ਟਾਈਮ ਆਪਾਂ ਤੁਹਾਨੂੰ ਫੇਰ ਦਿਖਾ ਦਈਏ ਜੀ। ਆਹ ਦੇਖੋ ਜੀ, 7 ਵੱਜ ਕੇ ਤੇ 23 ਮਿੰਟ ਹੁਣ ਹੋ ਗਿਆ, ਠੀਕ ਹੈ ਜੀ। 2 ਤਰੀਕ 2025, 10ਵਾਂ ਮਹੀਨਾ। ਮਗਰ ਕੱਟੀ ਵੀ ਚੰਗੀ ਆ ਗਈ। ਬਾਕੀ ਦੀ ਗੱਲ ਲਿਆਉਂਦੇ ਜ਼ਰੂਰ ਹੈ ਇੱਕ ਅੱਧੀ, ਪਰ ਹੈ ਗਾਰੰਟੀ ਵਾਲਾ ਕੰਮ ਹੈ, ਇੱਕ ਅੱਧਾ ਲੈਣਾ ਪਸ਼ੂ ਚੰਗਾ।
ਪੈਰ ਵੀ ਨਹੀਂ ਹਿਲਾਇਆ, ਜਿੱਥੇ ਖੜ ਗਈ ਇੱਕ ਨੰਬਰ ਆ, ਉਸ ਪਾਸੇ ਤੋਂ ਬੇਫਿਕਰ ਰਹੋ। ਵਾਕਈ ਦੁੱਧ ਜਿੰਨਾ ਬਾਈਆਂ ਨੇ ਦੱਸਿਆ 4.5 ਕਿਲੋ ਵਾਕਈ ਕੱਢ ਦੇਣੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਲੀਟਰ ਵੀ ਆਪਾਂ ਮਾਰਨ ਲੱਗ ਜਾਈਏ 4.5 ਲੀਟਰ ਇਹਨਾਂ ਨੇ ਹੋ ਜਾਣਾ ਗਾ। ਜਿੰਨੀ ਵੀ ਹੈਗੀ ਚਵਾਈ ਤੁਹਾਡੇ ਸਾਹਮਣੇ ਕਰਤੀ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੈ। 4.5 ਕਿਲੋ ਦਾ ਮਾਇਨਾ ਕੋਈ ਨਹੀਂ ਹੁੰਦਾ। ਬੱਚੇ ਨੂੰ ਆਪਾਂ ਕੋਈ ਇਹਦੇ ਵਿੱਚੋਂ ਛੱਡਿਆ ਨਹੀਂ, ਮਾੜਾ ਮੋਟਾ ਭੋਂ ਚੋਂਗਿਆ ਉਹ ਜਿਹੜਾ ਹੈਗਾ ਤੁਹਾਨੂੰ ਕੱਢ ਕੇ ਦਿਖਾਤਾ ਸਾਹਮਣੇ ਜੀ। ਦਿਖਾਇਓ, ਆਹ ਦੇਖੋ ਜਮਾ ਹੈਗਾ ਜੀ, 4.5 ਤੋਂ ਪਲੱਸ ਹੀ ਆ। ਤੇ ਰੇਟ ਬਾਈ ਕੀ ਆ ਗਿਆ ਇਹਦਾ ਬਿੰਦੂ?
ਹੈਂ? ਕਿੰਨਾ? 93।
93,000।
ਹਾਂਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋਈ ਮਾੜਾ।
ਓਕੇ, ਦੁੱਧ ਆ ਪਿਆ ਤੁਹਾਡੇ ਸਾਹਮਣੇ, 93,000 ਚ ਤੁਹਾਡਾ ਮਾਨਤਾਨ ਹੋਣਾ। ਨੰਬਰ ਬਾਈ ਫੇਰ ਬੋਲ ਦਿਓ।
86462 09156।
ਦੂਜਾ ਵੀ ਬੋਲ ਦਿਓ ਨੰਬਰ।
ਤੇਰੇ ਵਾਲਾ ਕਿੰਨਾ? 70106 21626।
21626। ਇਹ ਬਾਈ ਦੇ ਕੰਟੈਕਟ ਨੰਬਰ ਆ ਦੋਨੇ, ਜਰੂਰ ਕਰਿਓ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।